ਕਿਹਾ ਸੀ ਵੀ ਤੁਹਾਡੇ ਨਾਲ ਕੋਈ ਨਹੀਂ ਤੁਰਿਆ ਤੇ ਅੱਜ ਹੁਣ ਸਾਰੇ ਸਿੰਘ ਤੁਰ ਪਏ।
ਆਏ ਆ ਜੀ, ਆ ਗਏ, ਸਾਰੇ ਆ ਗਏ ਜੀ। ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ ਜੀ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇੰਨਾ ਉਤਸ਼ਾਹ ਆ ਜਾਂਦਾ ਸੰਗਤ ਦੇ ਵਿੱਚ ਵੀ ਮੈਨੂੰ ਇਹ ਲੱਗਦਾ ਵੀ ਮੈਂ ਇਹਨਾਂ ਨੂੰ ਕੀ ਕਵਾਂ, ਵੀ ਜੇ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਤਾਂ ਧੰਨਵਾਦ ਲਫ਼ਜ਼ ਛੋਟਾ ਹੈ ਬਹੁਤ।
ਛੋਟੇ ਵੀਰ ਹੋਰਾਂ ਨੇ ਵੀ ਹੁਣ ਤੁਹਾਡੇ ਹੱਕ ਦੇ ਵਿੱਚ ਇੱਕ ਵੀਡੀਓ ਪਾਈ ਕਿ ਸਰਬਜੀਤ ਸਿੰਘ ਹੋਰਾਂ ਦਾ ਸਾਥ ਦਿੱਤਾ ਜਾਵੇ। ਇੱਕ ਤੋਂ ਇੱਕ ਹੁਣ 11 ਹੋ ਗਏ, ਤਾਕਤ ਤੁਹਾਨੂੰ ਦੂਣੀ ਲੱਗਦੀ ਹੈ?
ਸਾਰੀ ਸਾਧ ਸੰਗਤ ਨੂੰ ਬੇਨਤੀ ਕਰਨੀ ਸੀ ਕਿ ਵੱਧ ਤੋਂ ਵੱਧ ਸਰਬਜੀਤ ਸਿੰਘ ਦੇ ਹਮਾਇਤ ਕੀਤੀ ਜਾਵੇ, ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਜਾਵੇ।
ਹੁੰਦਾ ਹੀ ਹੈ ਜੀ, ਭਰਾਵਾਂ ਦਾ ਸਾਥ ਭਰਾਵਾਂ ਦਾ ਹੀ ਹੁੰਦਾ ਹੈ।
ਸਾਡੇ ਮਾਤਾ ਜੀ ਜਿਵੇਂ ਆਪਣੀ ਗੱਡੀ 'ਚ ਬਿਠਾ ਕੇ, ਕਿਸੇ ਦੀ ਪ੍ਰੋਬਲਮ ਹੁੰਦੀ ਸੀ, ਕਿਸੇ ਦਾ ਵੀ ਮਸਲਾ ਹੁੰਦਾ ਸੀ, ਆਪਣੀ ਗੱਡੀ 'ਚ ਬਿਠਾ ਕੇ ਉਹਨਾਂ ਨੂੰ ਨਾਲ ਲੈ ਕੇ ਜਾਂਦੇ ਸੀ, ਤੇ ਐਵੇਂ ਹੀ ਸਰਬਜੀਤ ਵੀ ਤੁਹਾਨੂੰ ਆਪਣੀ ਗੱਡੀ 'ਚ ਬਿਠਾ ਕੇ ਤੁਹਾਡੇ ਸਾਰੇ ਮਸਲੇ ਹੱਲ ਕਰਾਊਗਾ। ਬੇਸ਼ੱਕ ਉਹਨੂੰ ਤਾਂ ਇੰਨਾ ਸਿੱਧਰਾ ਆ ਉਹ ਕਿ ਉਹਨੂੰ ਤਾਂ ਬਾਂਹ ਫੜ ਕੇ ਤੁਸੀਂ ਆਪਣੇ ਨਾਲ ਲੈ ਜਿਓ, ਉਹ ਕਿਸੇ ਨੂੰ ਮਨਾ ਨਹੀਂ ਕਰਦਾ।
ਵੀਰ ਹੋਰਾਂ ਨੇ ਇੱਕ ਗੱਲ ਕਹੀ ਵੀ ਮੇਰਾ ਭਰਾ ਬੜਾ ਭੋਲਾ ਹੈ, ਜਿੱਦਾਂ ਮੇਰੀ ਮਾਤਾ ਜੀ ਬਾਕੀਆਂ ਨੂੰ ਬਿਠਾ ਕੇ ਨਾਲ ਗੱਡੀ 'ਚ ਲੈ ਜਾਂਦੇ ਹੁੰਦੇ ਸੀ, ਇਹ ਵੀ ਤੁਹਾਨੂੰ ਉਦਾਂ ਹੀ ਲੈ ਜਾਇਆ ਕਰਨਗੇ।
ਵੀ ਆਪਾਂ ਨੂੰ ਜੇ ਮਾਣ ਬਖਸ਼ਿਆ ਸੰਗਤ ਨੇ, ਫਿਰ ਆਪਾਂ ਇਕੱਲੇ 5 ਸਾਲ ਲਈ ਐਮਪੀ ਨਹੀਂ ਬਣਨਾ ਸੀ, ਬਹੁਤ ਕੁਝ ਸੋਚਣਾ ਪੰਥ ਬਾਰੇ, ਪੰਥ ਦਾ ਸੋਚਣਾ ਹੈ।
ਕੀ ਲੱਗਦਾ ਜੀ ਫਿਰ ਹੁਣ 4 ਤਰੀਕ ਨੂੰ ਫੁੱਲਾਂ ਦੀ ਵਰਖਾ ਦੇਖ ਰਹੇ ਹੋ ਵੀ ਸੰਗਤ ਕਰੇਗੀ, ਉਹ ਜਿੱਤ ਝੋਲੀ ਪਊਗੀ? ਪਿਛਲੀਆਂ ਵੀ ਤੁਸੀਂ ਚੋਣਾਂ ਲੜੀਆਂ, ਉਹਨਾਂ ਨਾਲੋਂ ਇਸ ਵਾਰ ਕੀ ਵੱਖਰਾ ਲੱਗਦਾ?
ਨੂੰ ਦੇਖੋ, 4 ਤਰੀਕ ਨੂੰ ਸਾਡੇ ਅਕਾਲ ਤਖਤ ਸਾਹਿਬ ਤੇ ਪਹਿਲਾ ਹਮਲਾ ਹੋਇਆ ਸੀ, 1 ਤਰੀਕ ਨੂੰ ਘੇਰਾ ਪਿਆ ਸੀ, 4 ਤਰੀਕ ਨੂੰ ਪਹਿਲੀ ਗੋਲੀ ਚੱਲੀ ਸੀ। ਜੇ ਅਸੀਂ ਜਿੱਤਦੇ ਵੀ ਹੈ, ਮਤਲਬ ਚਲੋ ਜਿੱਤਦੇ ਹਾਂ ਅਸੀਂ, ਜਿੱਤ ਤੋਂ ਬਾਅਦ ਵੀ ਅਸੀਂ ਕੋਈ ਖੁਸ਼ੀ ਨਹੀਂ ਮਨਾਉਣੀ। ਮਹਾਰਾਜ ਸੁੱਖ ਰੱਖੇ, ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਜਾਵਾਂਗੇ ਸਭ ਤੋਂ ਪਹਿਲਾਂ।
Punjab ਦੇ ਵਿੱਚ lok sabha ਚੋਣਾਂ ਇਸ ਸਮੇਂ ਬਿਲਕੁਲ ਜ਼ੋਰ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ, ਪਰ ਕੁਝ ਸੀਟਾਂ ਦੇ ਉੱਤੇ ਸਭ ਦੀ ਨਿਗਾਹ ਬਣੀ ਹੋਈ ਹੈ, ਜਿਨ੍ਹਾਂ ਦੇ ਵਿੱਚੋਂ ਫਰੀਦਕੋਟ ਦੀ ਸੀਟ ਇੱਕ ਹੈ। ਬੇਸ਼ੱਕ ਰਵਾਇਤੀ ਪਾਰਟੀਆਂ ਦੇ ਵੱਲੋਂ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ ਸੀ, ਪਰ ਹੁਣ ਚਰਚਾਵਾਂ ਨੇ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਦੀਆਂ। ਸੋ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਾਹੌਲ ਦੇਖਦੇ ਹੋ ਜੀ, ਕੀ ਲੱਗਦਾ ਹੁਣ ਅੱਜ ਆਖਰੀ ਦਿਨਾਂ ਦੇ ਨੇੜੇ ਚੱਲ ਰਿਹਾ ਜੀ ਪ੍ਰਚਾਰ, ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਦਾ, ਕਿਸ ਤਰ੍ਹਾਂ ਦਾ ਸੰਗਤ ਦਾ ਉਤਸ਼ਾਹ ਦੇਖਣ ਨੂੰ ਮਿਲਦਾ, ਕਿਸ ਤਰ੍ਹਾਂ ਪ੍ਰਚਾਰ ਚੱਲ ਰਿਹਾ?
ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ ਜੀ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇੰਨਾ ਉਤਸ਼ਾਹ ਆ ਜਾਂਦਾ ਸੰਗਤ ਦੇ ਵਿੱਚ ਵੀ ਮੈਨੂੰ ਇਹ ਲੱਗਦਾ ਵੀ ਮੈਂ ਇਹਨਾਂ ਨੂੰ ਕੀ ਕਵਾਂ, ਵੀ ਜੇ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਤਾਂ ਧੰਨਵਾਦ ਲਫ਼ਜ਼ ਛੋਟਾ ਹੈ ਬਹੁਤ।
ਤੁਸੀਂ ਬਹੁਤ ਉਤਸ਼ਾਹ ਹੈ ਜੀ ਸੰਗਤ ਦੇ ਵਿੱਚ, ਬਹੁਤ ਉਤਸ਼ਾਹ ਹੈ। ਮੈਂ ਕਹਿੰਦਾ ਵੀ ਮੈਂ ਇੰਨਾ ਪਿਆਰ ਜੋ ਮੈਨੂੰ ਫਰੀਦਕੋਟ ਤੋਂ ਮਿਲਿਆ ਵੀ ਮੈਂ ਇਹਦਾ ਦੇਣ ਹੀ ਨਹੀਂ ਦੇ ਸਕਦਾ।
ਪਿਤਾ ਜੀ ਦੀ ਕੁਰਬਾਨੀ ਨੂੰ ਸਿਜਦੇ ਕਰਦੇ ਆ ਜੀ ਲੋਕ?
ਉਹਨਾਂ ਨੂੰ ਹੀ ਹੈ ਜੀ, ਮੇਰੀ ਇੰਡੀਵਿਜੂਅਲ ਤਾਂ ਇੰਨੀ ਹਲੇ ਹੈ ਨਹੀਂ।
ਪਰ ਤੁਹਾਡੇ ਸਿਰ ਦੇ ਉੱਤੇ ਭਾਰ ਤਾਂ ਬੜਾ ਹੋਊਗਾ ਇਸ ਚੀਜ਼ ਦਾ ਕਿ ਉਹਨਾਂ ਦੀ ਕੁਰਬਾਨੀ ਕਰਕੇ ਲੋਕ ਆਪ ਜੀ ਨੂੰ ਚਾਹੁੰਦੇ ਆ।
ਉਹ ਤਾਂ ਹੈ ਹੀ ਹੈ ਜੀ। ਮੈਂ ਕਿਹਾ, ਮੈਂ ਕਹੀ ਤਾਂ ਜਾਂਦਾ ਵੀ ਉਹਨਾਂ ਕਰਕੇ ਹੀ ਹੈ ਜੋ ਹੈ, ਮੇਰਾ ਆਪਣਾ ਤਾਂ ਕੁਛ ਨਹੀਂ ਹੈ।
ਪਰ ਜਦੋਂ ਲੋਕਾਂ ਨੇ ਚੁਣ ਲਿਆ ਜੀ, ਫਿਰ ਵਜਨ ਮੋਢਿਆਂ ਤੇ ਰਹਿਣਾ ਵੀ ਹੁਣ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਪੂਰਾ ਉਤਰਨਾ।
ਕਰਾਂਗੇ ਜੀ, ਉਰੀ ਰਵਾਂਗੇ ਅਸੀਂ, ਕਿਤੇ ਨਹੀਂ ਜਾਂਦੇ ਜੀ, ਤੁਹਾਨੂੰ ਦੱਸਤੀ ਗੱਲ, ਇਸੇ ਹਲਕੇ 'ਚ ਹੀ ਹੈ। ਹਾਂ।
ਤੁਹਾਡੇ ਮਾਤਾ ਜੀ ਨੇ ਵੀ ਪ੍ਰਚਾਰ ਕੀਤਾ, ਉਦੋਂ ਤੁਸੀਂ ਹੋਸ਼ ਵਿੱਚ ਸੰਭਾਲੀ ਸੀ, ਉਦੋਂ ਦੇਖਿਆ ਉਹ ਪ੍ਰਚਾਰ?
ਹਾਂ, ਮੈਂ ਉਹਨਾਂ ਦੇ ਜੋ ਕਰਦੇ ਸੀ, ਮੈਂ ਬਿਲਕੁਲ ਉਹੀ ਉਹਨਾਂ ਦੇ, ਮਤਲਬ ਮੈਂ ਉਹਨਾਂ ਨੂੰ ਹੀ ਕਾਪੀ ਕਰਨਾ ਚਾਹੂੰਗਾ। ਉਹ ਸਵੇਰੇ ਉੱਠ ਕੇ ਨਿਕਲ ਜਾਂਦੇ ਸੀ ਤੇ ਰਾਤੀ ਵੜਦੇ ਸੀ। ਕੰਮ ਕੀ ਸੀ? ਸਿਰਫ ਲੋਕਾਂ ਦੇ ਸੁੱਖ ਦੁੱਖ 'ਚ ਆਉਣਾ ਜਾਣਾ, ਵਿਆਹ ਸ਼ਾਦੀਆਂ 'ਚ ਆਉਣਾ ਜਾਣਾ। ਐਕਚੁਅਲੀ ਜਿਹੜੇ ਲੋਕ ਹੈ ਨਾ, ਸੰਗਤ ਹੈ ਜਿਹੜੀ, ਇਹ ਤੁਹਾਡੇ ਤੋਂ ਕੁਛ ਨਹੀਂ ਮੰਗਦੇ, ਸਿਰਫ ਇਹ ਮੰਗਦੇ ਆ ਵੀ ਸਾਡਾ ਲੀਡਰ ਸਾਡੇ ਵਿੱਚ ਰਵੇ, ਸਾਡੇ ਸੁੱਖ ਦੁੱਖ 'ਚ ਆਏ ਬਸ।
ਤੁਹਾਨੂੰ ਕਿਹੜੇ ਮੁੱਦੇ ਲੱਗਦੇ ਪੰਜਾਬ ਦੇ, ਜੇ ਪੰਥਕ ਦ੍ਰਿਸ਼ਟੀਕੋਣ ਤੋਂ ਵੀ ਦੇਖੀਏ ਤਾਂ ਕਿਹੜੇ ਮੁੱਦੇ ਮੋਟੇ-ਮੋਟੇ ਜਿਹੜੇ ਤੁਹਾਡੇ ਟਿਪਸ ਦੇ ਉੱਤੇ ਹੈਗੇ?
ਸਭ ਤੋਂ ਪਹਿਲਾਂ ਤਾਂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੁੱਦਾ ਹੈ ਬੇਅਦਬੀ ਦਾ, ਫਿਰ ਨਸ਼ਿਆਂ ਦਾ ਹੈ ਜੀ, ਫਿਰ ਕਿਸਾਨੀ ਦਾ ਮੁੱਦਾ ਹੈ, ਬੰਦੀ ਸਿੰਘਾਂ ਦੇ ਮੁੱਦੇ ਆ, ਬਹੁਤ ਮੁੱਦੇ ਆ ਜੀ। ਹਰੇਕ ਗੱਲ ਤੇ ਤਾਂ ਪੰਜਾਬ ਨਾਲ ਧੱਕਾ ਹੋ ਰਿਹਾ ਹੈ। ਹਾਂ।
ਤੁਹਾਡੇ ਛੋਟੇ ਵੀਰ ਹੋਰਾਂ ਨੇ ਵੀ ਹੁਣ ਤੁਹਾਡੇ ਹੱਕ ਦੇ ਵਿੱਚ ਇੱਕ ਵੀਡੀਓ ਪਾਈ ਕਿ ਸਰਬਜੀਤ ਸਿੰਘ ਹੋਰਾਂ ਦਾ ਸਾਥ ਦਿੱਤਾ ਜਾਵੇ। ਇੱਕ ਤੋਂ ਇੱਕ ਹੁਣ 11 ਹੋ ਗਏ, ਤਾਕਤ ਤੁਹਾਨੂੰ ਦੂਣੀ ਲੱਗਦੀ ਆ?
ਹਾਂਜੀ, ਉਹ ਚਲੋ ਥੋੜਾ ਨਾ ਸਮਝ ਆਇਆ ਹੁਣ, ਮੈਂ ਨਹੀਂ ਉਹਦੇ ਖਿਲਾਫ ਕਦੇ ਵੀ ਬੋਲਿਆ।
ਪਰ ਤੁਹਾਡੇ ਹੱਕ ਦੇ ਵਿੱਚ ਹੀ ਹੁਣ ਤਾਂ ਉਹਨਾਂ ਨੇ ਗੱਲ ਕੀਤੀ ਵੀ ਸਰਬਜੀਤ ਸਿੰਘ ਹੋਰਾਂ ਨੂੰ ਜਿਤਾਓ।
ਹਾਂਜੀ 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 ਹਾਂ,
ਹੁਣ ਆਪਣੀਆਂ ਬਾਹਾਂ ਤੁਹਾਨੂੰ ਲੱਗੀਆਂ ਵੀ ਤਾਕਤ ਵਧੀ ਆ?
ਤਾਂ ਹੁੰਦਾ ਹੀ ਹੈ ਜੀ, ਭਰਾਵਾਂ ਦਾ ਸਾਥ ਭਰਾਵਾਂ ਦਾ ਹੀ ਹੁੰਦਾ ਹੈ। ਹਾਂ,
ਦੁਨੀਆ ਦੀ ਭੀੜ ਦੇ ਵਿੱਚ ਭਾਵੇਂ ਬਹੁਤ ਸਾਰੇ ਲੋਕ ਨਾਲ ਹੋਰ, ਪਰ ਜਦੋਂ ਭਰਾ ਆ ਜਾਂਦੇ ਆ ਜੀ ਤਾਂ ਸ਼ਕਤੀ।
ਉਹ ਤਾਂ ਉਹੀ ਤਾਂ ਗੱਲ ਕਰਦਾ ਮੈਂ ਤੁਹਾਨੂੰ ਵੀ ਭਰਾ ਭਰਾ ਹੀ ਹੁੰਦਾ ਜੀ। ਹਾਂ,
ਕੀ ਲੱਗਦਾ ਜੀ ਫਿਰ ਹੁਣ 4 ਤਰੀਕ ਨੂੰ ਫੁੱਲਾਂ ਦੀ ਵਰਖਾ ਦੇਖ ਰਹੇ ਹੋ ਵੀ ਸੰਗਤ ਕਰੇਗੀ, ਉਹ ਜਿੱਤ ਝੋਲੀ ਪਊਗੀ? ਪਿਛਲੀਆਂ ਵੀ ਤੁਸੀਂ ਚੋਣਾਂ ਲੜੀਆਂ, ਉਹਨਾਂ ਨਾਲੋਂ ਇਸ ਵਾਰ ਕੀ ਵੱਖਰਾ ਲੱਗਦਾ?
ਨਹੀਂ ਅਸੀਂ ਕੁਛ ਨਹੀਂ ਕਰਨਾ ਜੀ 4 ਤਰੀਕ ਨੂੰ। ਦੇਖੋ, 4 ਤਰੀਕ ਨੂੰ ਸਾਡੇ ਅਕਾਲ ਤਖਤ ਸਾਹਿਬ ਤੇ ਪਹਿਲਾ ਹਮਲਾ ਹੋਇਆ ਸੀ, 1 ਤਰੀਕ ਨੂੰ ਘੇਰਾ ਪਿਆ ਸੀ, 4 ਤਰੀਕ ਨੂੰ ਪਹਿਲੀ ਗੋਲੀ ਚੱਲੀ ਸੀ। ਜੇ ਅਸੀਂ ਜਿੱਤਦੇ ਵੀ ਹੈ, ਮਤਲਬ ਚਲੋ ਜਿੱਤਦੇ ਹਾਂ ਅਸੀਂ, ਜਿੱਤ ਤੋਂ ਬਾਅਦ ਵੀ ਅਸੀਂ ਕੋਈ ਖੁਸ਼ੀ ਨਹੀਂ ਮਨਾਉਣੀ। ਮਹਾਰਾਜ ਸੁੱਖ ਰੱਖੇ, ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਜਾਵਾਂਗੇ ਸਭ ਤੋਂ ਪਹਿਲਾਂ। ਹਾਂ,
ਬਾਕੀ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਦਾ ਕਿਸ ਤਰ੍ਹਾਂ ਦਾ ਸਾਥ ਆ ਜੀ? ਭਾਈ ਕੇਹਰ ਸਿੰਘ ਹੋਰਾਂ ਦੀ ਗੱਲ ਕਰੀਏ ਜੀ, ਭਾਈ ਸਤਵੰਤ ਸਿੰਘ ਹੋਰਾਂ ਦੇ ਪਰਿਵਾਰ ਦੀ ਗੱਲ।
ਨਾਲ ਹੀ ਆ ਜੀ ਉਹ, ਉਰੇ ਹੀ ਹੈ, ਪ੍ਰਚਾਰ ਕਰਦੇ ਪਏ ਆ ਜੀ ਅਲੱਗ-ਅਲੱਗ ਪਿੰਡਾਂ 'ਚ।
ਰਾਗੀ ਸਿੰਘਾਂ ਦਾ ਹੁਣ ਵੀ ਜਥੇ ਪਹੁੰਚੇ ਜੀ ਅੱਜ ਪ੍ਰਚਾਰ ਦੇ ਵਿੱਚ ਜੀ, hazoori ragi ਜਿਹੜੀ ਸਭਾਵਾਂ ਪਹੁੰਚੀਆਂ ਜੀ, ਕਿੱਦਾਂ ਉਹਨਾਂ ਨੂੰ ਦੇਖਦੇ ਹੋ ਤੁਸੀਂ? ਕਿਹਾ ਸੀ ਵੀ ਤੁਹਾਡੇ ਨਾਲ ਕੋਈ ਨਹੀਂ ਤੁਰਿਆ ਤੇ ਅੱਜ ਹੁਣ ਸਾਰੇ ਸਿੰਘ ਤੁਰ ਪਏ।
ਆਏ ਆ ਜੀ, ਆ ਗਏ, ਸਾਰੇ ਆ ਗਏ ਜੀ। ਹਾਂ।
ਤੇ ਅੱਜ ਕਿਸ ਤਰ੍ਹਾਂ ਦਾ ਪ੍ਰਚਾਰ, ਹੁਣ ਕਿਹੜੇ ਕਿਹੜੇ ਏਰੀਏ ਰਹਿ ਗਏ ਜੀ ਪ੍ਰਚਾਰ ਕਰਨ ਦੇ ਹਿੱਤ, ਜਾਂ ਲੋਕਾਂ ਨੂੰ ਕੀ ਸੁਨੇਹਾ ਲਾਉਂਗੇ ਸੰਗਤ ਨੂੰ?
ਪਿੰਡ ਤਾਂ ਜੀ ਕਾਫੀ ਪਏ ਆ। ਹਾਂ, ਪਿੰਡ ਕਾਫੀ ਪਏ ਆ। ਪਿੰਡਾਂ 'ਚ ਕਿਉਂਕਿ ਸਾਡੇ ਕੋਲ ਟਾਈਮ ਘੱਟ ਸੀ, ਅਸੀਂ ਇੰਨੇ ਪਿੰਡਾਂ 'ਚ ਨਹੀਂ ਸੀ ਜਾ ਸਕਦੇ। ਹਾਂ।
ਫਿਰ ਹੁਣ ਸੰਗਤ ਜ਼ਿੰਮੇਵਾਰੀ ਸਾਂਭੇ, ਇਹ ਸੰਗਤ ਨੂੰ ਕੀ ਸੁਨੇਹਾ ਹੈ?
ਸੰਗਤ ਨੂੰ ਇਹੀ ਸੁਨੇਹਾ ਵੀ ਆਪਣਾ ਆਪਣਾ ਪਿੰਡ ਸਾਂਭੋ ਤੇ ਖੈਰੀ ਦੇ ਵਿੱਚ ਨੋ ਡਾਊਟ ਮੁੰਡੇ ਸਾਂਭ ਵੀ ਰਹੇ ਆ। ਹਾਂ, ਬਹੁਤ ਉਤਸ਼ਾਹ ਹੈ, ਤੁਸੀਂ ਕਹਿਣਾ ਹੀ ਛੱਡ ਦਿਓ।
ਤੁਹਾਡੇ ਵੀਰ ਹੋਰਾਂ ਨੇ ਇੱਕ ਗੱਲ ਕਹੀ ਵੀ ਮੇਰਾ ਭਰਾ ਬੜਾ ਭੋਲਾ ਹੈ, ਜਿੱਦਾਂ ਮੇਰੀ ਮਾਤਾ ਜੀ ਬਾਕੀਆਂ ਨੂੰ ਬਿਠਾ ਕੇ ਨਾਲ ਗੱਡੀ 'ਚ ਲੈ ਜਾਂਦੇ ਹੁੰਦੇ ਸੀ, ਇਹ ਵੀ ਤੁਹਾਨੂੰ ਉੱਦਾਂ ਹੀ ਲੈ ਜਾਇਆ ਕਰਨਗੇ। ਕਿੱਦਾਂ ਦੀ ਗੱਲ?
ਮੈਂ ਜੀ, ਮੈਨੂੰ ਕੋਈ ਹੰਕਾਰ ਨਹੀਂ ਹੈ ਜੀ ਕਿਸੇ ਵੀ ਚੀਜ਼ ਦਾ, ਨਾ ਮੈਂ ਕਰਦਾ। ਆਪਾਂ ਤਾਂ ਸਧਾਰਨ ਜਿਹੇ ਬੰਦੇ ਐ, ਜਿਹੇ ਜਿਹੇ ਬਾਕੀ ਆ ਉਹੇ ਜਿਹੇ ਅਸੀਂ ਐ। ਹਾਂ, ਮੈਂ ਐਵੇਂ ਹੀ ਕਿਸੇ ਮਾੜੇ ਬੰਦੇ ਤੇ ਰੋਹਬ ਮਾਰੀ ਜਾਵਾਂ, ਉਹ ਜਿਹੜੇ ਘਟੀਆ ਲੋਕ ਹੁੰਦੇ ਆ ਨਾ, ਉਹਨਾਂ ਦਾ ਕੰਮ ਹੁੰਦਾ ਹੈ।
ਕੱਲ੍ਹ ਨੂੰ ਜੇ ਤੁਹਾਨੂੰ ਕੋਈ ਕਹੂਗਾ ਵੀ ਸਰਬਜੀਤ ਸਿੰਘ ਜੀ ਮੇਰੀ ਤੁਹਾਡੀ ਬਾਂਹ ਫੜ ਕੇ ਲੈ ਜਾਊਗਾ ਵੀ ਚਲੋ ਜੀ ਮੇਰਾ ਕੰਮ ਕਰਾਓ ਜਾਂ ਕੋਈ?
ਕਹਾਂਗੇ ਜੀ ਚੱਲ ਜਾਓ ਫਿਰ, ਹੋਰ ਕੀ ਹੈ ਜੀ। ਮੈਂ ਤੁਹਾਨੂੰ ਕਹੀ ਜਾਂਦਾ ਵੀ ਆਪਾਂ ਨੂੰ ਜੇ ਮਾਣ ਬਖਸ਼ਿਆ ਸੰਗਤ ਨੇ, ਫਿਰ ਆਪਾਂ ਇਕੱਲੇ 5 ਸਾਲ ਲਈ ਐਮਪੀ ਨਹੀਂ ਬਣਨਾ ਸੀ, ਬਹੁਤ ਕੁਛ ਸੋਚਣਾ ਪੰਥ ਬਾਰੇ, ਪੰਥ ਦਾ ਸੋਚਣਾ ਹੈ। ਹਾਂ।
ਜੀ, ਬਹੁਤ ਸ਼ੁਕਰੀਆ ਗੱਲਬਾਤ ਦੇ ਲਈ। ਸੋ ਬਿਲਕੁਲ ਚੋਣ ਪ੍ਰਚਾਰ ਇਸ ਸਮੇਂ ਜ਼ੋਰਾਂ ਦੇ ਉੱਤੇ ਤੇ ਫਰੀਦਕੋਟ ਦੀ ਹਵਾ ਭਾਵੇਂ ਪਹਿਲਾਂ ਵਗਣੀ ਹੋਰ ਤਰੀਕੇ ਸ਼ੁਰੂ ਹੋਈ ਸੀ, ਪਰ ਹੁਣ ਕੁਝ ਹੋਰ ਹੀ ਕਹਿ ਰਹੀ ਹੈ। ਸਰਬਜੀਤ ਸਿੰਘ ਹੋਰਾਂ ਦਾ ਨਾਂ ਵੀ ਭਾਵੇਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਹੈ, ਪਰ ਰਵਾਇਤੀ ਪਾਰਟੀਆਂ ਜੋ ਲੰਮੇ ਸਮੇਂ ਤੋਂ ਸੱਤਾ ਦੇ ਵਿੱਚ ਰਹੀਆਂ ਵੀ, ਹੁਣ ਵੀ ਸੱਤਾ ਦੇ ਵਿੱਚ ਹੈ, ਉਹਨਾਂ ਦੇ ਉੱਤੋਂ ਵੀ ਕਿਤੇ ਉੱਭਰ ਕੇ ਸਾਹਮਣੇ ਆਉਂਦਾ ਹੋਇਆ ਨਜ਼ਰ ਆ ਰਿਹਾ। ਪਰ ਹੁਣ 4 ਤਰੀਕ ਨੂੰ ਜਿੱਤ ਕਿਸ ਦੀ ਝੋਲੀ ਪੈਂਦੀ ਹੈ, ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ satnam singh, Punjabi Lok Channel.